ਸਰਦੀਆਂ ਵਿੱਚ ਮੂਲੀ ਦਾ ਪਰੌਂਠਾ ਜਿੰਨਾ ਸਾਡੀ ਸਿਹਤ ਲਈ ਵਧੀਆ, ਸ਼ਾਇਦ ਕੋਈ ਹੋਰ ਪਰੌਂਠਾ ਨਹੀਂ, ਕਿਉਂਕਿ ਸਕਿਨ ਪ੍ਰੋਬਲਮ, ਹਿਚਕੀ ਦੀ ਪ੍ਰੋਬਲਮ, ਹੋਰ ਪਤਾ ਨਹੀਂ ਕਿੰਨੀਆਂ ਬਿਮਾਰੀਆਂ ਦਾ ਇਲਾਜ ਕਰਦੀ ਹੈ ਮੂਲੀ। ਤੇ ਇਹਨੂੰ ਜ਼ਿਆਦਾਤਰ ਅਸੀਂ ਪਰੌਂਠਿਆਂ ਵਿੱਚ ਹੀ ਲੈਂਦੇ ਹਾਂ ਤੇ ਬਹੁਤ ਜਣੇ ਇਸ ਨੂੰ ਬਣਾਉਣ ਤੋਂ ਭੱਜਦੇ ਨੇ, ਕਿਉਂਕਿ ਕਹਿੰਦੇ ਨੇ ਕੱਦੂਕਸ ਕਰਨਾ ਪੈਂਦਾ, ਬਾਅਦ ਚ ਨਿਚੋੜਨੀਆਂ ਪੈਂਦੀਆਂ, ਪਾਣੀ ਛੱਡ ਜਾਂਦੀਆਂ ਜਾਂ ਫਿਰ ਪਰੌਂਠੇ ਫਟ ਜਾਂਦੇ ਆ। ਆਪਾਂ ਇੱਕੋ ਪੇੜੇ ਵਿੱਚ ਬਣਾਵਾਂਗੇ ਤੇ ਇਸ ਤੋਂ ਜਲਦੀ ਪਰੌਂਠੇ ਮਜ਼ੇਦਾਰ ਤੁਸੀਂ ਬਣਾ ਹੀ ਨਹੀਂ ਸਕਦੇ। ਤੇ ਆਪਾਂ ਮੂਲੀ ਨੂੰ ਜੀ ਧੋ ਲਿਆ ਚੰਗੀ ਤਰ੍ਹਾਂ, ਉੱਪਰੋਂ ਛਿੱਲ ਲਿਆ। ਉਸ ਤੋਂ ਬਾਅਦ ਲਵਾਂਗੇ ਜੀ ਇੱਕ ਚੌਪਰ ਤੇ ਇਸੇ ਤਰੀਕੇ ਨਾਲ ਤੁਸੀਂ ਕੱਟ ਕੇ ਉਹਦੇ ਵਿੱਚ ਪਾ ਲੈਣਾ। ਥੋੜੇ ਜਿਹੇ ਆਪਣੇ ਕੋਲੇ ਜੀ ਮੂਲੀ ਦੇ ਪੱਤੇ, ਉਹਨਾਂ ਨੂੰ ਵੀ ਆਪਾਂ ਧੋ ਲਿਆ ਸੀ, ਸੁਕਾਏ ਵਗੈਰਾ ਬਿਲਕੁਲ ਨਹੀਂ, ਆਪਾਂ ਉਸੇ ਤਰ੍ਹਾਂ ਹੀ ਥੋੜੇ ਜਿਹੇ ਨਿਚੋੜ ਕੇ ਲੈ ਲਏ। ਬਹੁਤ ਹੀ ਟੇਸਟੀ ਪਰੌਂਠਾ ਬਣੂਗਾ ਇੱਕੋ ਪੇੜੇ ਵਿੱਚ, ਜਿੰਨੇ ਮਰਜ਼ੀ ਪਰੌਂਠੇ ਬਣਾਇਓ ਪਾਣੀ ਬਿਲਕੁਲ ਨਹੀਂ ਹੋਊਗਾ ਵਿੱਚ। ਉਸ ਤੋਂ ਬਾਅਦ ਜੀ ਆਪਾਂ ਚੌਪਰ 'ਚ ਕਰਾਂਗੇ ਇਹਨੂੰ ਚੌਪ, 1 ਮਿੰਟ ਲਈ ਇਹਨੂੰ ਚੌਪ ਕਰੀ ਜਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਚੌਪਰ ਨੂੰ ਖੋਲਾਂਗੇ ਤੇ ਸਾਰੇ ਸਮਾਨ ਨੂੰ ਮਿਕਸ ਕਰ ਦਾਂਗੇ। ਕੋਈ ਸਪੂਨ ਵਗੈਰਾ ਤੁਸੀਂ ਲੈ ਲਿਓ, ਜਿਹੜੇ ਵੀ ਮੂਲੀ ਦੇ ਟੁਕੜੇ ਉੱਪਰ ਥੋੜੇ ਜਿਹੇ ਮੋਟੇ ਰਹਿ ਗਏ ਉਹ ਤੁਸੀਂ ਮਿਕਸ ਕਰ ਦਿਓ, ਤਾਂ ਕਿ ਜਦੋਂ ਤੁਸੀਂ ਅਗਲੇ ਵਾਰੀ ਚੌਪ ਕਰੋਗੇ ਤਾਂ ਸਾਰਾ ਜਿਹੜਾ ਇੱਕੋ ਵਾਰੀ 'ਚ ਚੌਪ ਹੋ ਜੇ। ਫਿਰ ਆਪਾਂ ਇਹਨੂੰ 1 ਮਿੰਟ ਲਈ ਚਲਾਵਾਂਗੇ। ਪਾਣੀ ਵਗੈਰਾ ਦੀ ਤਾਂ ਕੋਈ ਪ੍ਰੋਬਲਮ ਨਹੀਂ ਹੋਣੀ, ਇਸ ਕਰਕੇ ਇਹਨੂੰ ਤੁਸੀਂ ਚੰਗੀ ਤਰ੍ਹਾਂ ਚੌਪ ਕਰ ਲਿਓ। ਫਿਰ ਆਪਾਂ ਲਵਾਂਗੇ ਜੀ ਕੋਈ ਵੀ ਖੁੱਲਾ ਜਿਹਾ ਬਰਤਨ ਤੇ ਉਹਦੇ ਵਿੱਚ ਇਹਨੂੰ ਕੱਢ ਦਾਂਗੇ। ਇਹ ਬਹੁਤ ਜਲਦੀ ਹੋ ਗਿਆ, ਆਪਾਂ ਨੂੰ ਗ੍ਰੇਟ ਵਗੈਰਾ ਕਰਨ ਦੀ ਬਿਲਕੁਲ ਜ਼ਰੂਰਤ ਨਹੀਂ ਤੇ ਨਾ ਹੀ ਆਪਾਂ ਇਹਨਾਂ ਨੂੰ ਨਿਚੋੜਨਾ। ਜਦੋਂ ਆਪਾਂ ਪਰੌਂਠਾ ਬਣਾਉਣੇ ਆ, ਮੂਲੀਆਂ ਨੂੰ ਨਿਚੋੜ ਦਿੰਨੇ ਆ ਤੇ ਜਿਹੜੀ ਉਹਦੇ ਵਿੱਚ ਸਾਰੀ ਪੌਸ਼ਟਿਕਤਾ ਹੁੰਦੀ ਹੈ ਉਹ ਆਪਾਂ ਕੱਢ ਕੇ ਬਾਹਰ ਸੁੱਟ ਦਿੰਨੇ ਆ ਤੇ ਆਪਾਂ ਇਸੇ ਤਰ੍ਹਾਂ ਹੀ ਬਣਾਵਾਂਗੇ। ਜੇ ਆਪਾਂ ਜਲਦੀ ਇਹ ਕਰ ਲਿਆ ਚੌਪ ਤਾਂ ਇਹਦਾ ਮਤਲਬ ਇਹ ਨਹੀਂ ਵੀ ਆਪਾਂ ਸਾਦਾ ਬਣਾਵਾਂਗੇ, ਬੜਾ ਹੀ ਸਾਰਾ ਇਹਦੇ ਵਿੱਚ ਸਮਾਨ ਪਾਵਾਂਗੇ ਜਿਹਦੇ ਨਾਲ ਇਹ ਬੜਾ ਹੀ ਟੇਸਟੀ ਬਣੂਗਾ। ਫਿਰ ਪਾਇਆ ਇਹਦੇ ਵਿੱਚ ਆਪਾਂ ਢੇਰ ਸਾਰਾ ਧਨੀਆ, 3-4 ਪਾਈਆਂ ਬਿਲਕੁਲ ਬਰੀਕ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਜਿੰਨਾ ਵੀ ਆਪਾਂ ਸਮਾਨ ਪਾਇਆ ਆਪਣੇ ਘਰ ਵਿੱਚ ਪਿਆ ਹੀ ਹੁੰਦਾ। ਉਸ ਤੋਂ ਬਾਅਦ ਲਵਾਂਗੇ ਜੀ ਆਪਾਂ ਨਮਕ, ਜਿੰਨੇ ਕਿ ਤੁਸੀਂ ਪਰੌਂਠੇ ਬਣਾਉਣੇ ਆ ਉਸ ਹਿਸਾਬ ਨਾਲ ਨਮਕ ਲਿਓ। ਥੋੜਾ ਜਿਹਾ ਆਪਾਂ ਲਿਆ ਵਿੱਚ ਕਾਲਾ ਨਮਕ, ਚਮਚੇ ਦਾ ਚੌਥਾ ਹਿੱਸਾ ਮਿਕਸ ਕਰਾਂਗੇ ਮੈਂਗੋ ਪਾਊਡਰ, ਆਮਚੂਰ ਪਾਊਡਰ ਵੀ ਇਹਨੂੰ ਕਹਿ ਦਿੰਦੇ ਨੇ। ਤੇ ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜੀਰਾ ਤੇ ਅਜਵਾਇਣ ਦਾ ਪਾਊਡਰ, ਜਿਹੜਾ ਕਿ ਭੁੰਨ ਕੇ ਆਪਾਂ ਇਹਨਾਂ ਨੂੰ ਪੀਸਿਆ ਹੋਇਆ। ਫਿਰ ਪਾਈਏ ਜੀ ਅੱਧਾ ਚਮਚ ਕਾਲੀ ਮਿਰਚ, ਉਸ ਤੋਂ ਬਾਅਦ ਥੋੜੀ ਜਿਹੀ ਪਾਵਾਂਗੇ ਬਿਲਕੁਲ ਲਾਲ ਮਿਰਚ। ਜੇ ਜ਼ਿਆਦਾ ਤਿੱਖਾ ਪਸੰਦ ਨਾ ਹੋਵੇ ਇਹਨੂੰ ਸਕਿਪ ਕਰ ਦਿਓ, ਤੇ ਪਰ ਇੰਨੇ ਕੁ ਨਾਲ ਵਧੀਆ ਬਣਦਾ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਮਿਕਸ ਕਰਕੇ ਇਸੇ ਤਰੀਕੇ ਨਾਲ 5 ਮਿੰਟ ਲਈ ਰੈਸਟ ਤੇ ਰੱਖ ਦਾਂਗੇ, ਤਾਂ ਕਿ ਜਿੰਨਾ ਵੀ ਮੂਲੀਆਂ ਨੇ ਪਾਣੀ ਆਪਣਾ ਛੱਡਣਾ ਉਹ ਛੱਡ ਦੇਣਗੀਆਂ। ਜੇ ਤੁਹਾਨੂੰ ਮੂਲੀ ਦੇ ਪਰੌਂਠੇ ਦੀ ਮਜ਼ੇਦਾਰ ਜੀ ਰੈਸਿਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਇਸ ਤਰ੍ਹਾਂ ਦੇ ਵਧੀਆ ਵਧੀਆ ਖਾਣੇ ਦੀਆਂ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਫੋਲੋ ਜ਼ਰੂਰ ਕਰਿਓ ਤੇ ਲਿੰਕ ਤੋਂ ਤੁਸੀਂ YouTube ਤੇ ਸਬਸਕ੍ਰਾਈਬ ਵੀ ਕਰਿਓ।
ਉਸ ਤੋਂ ਬਾਅਦ ਜੀ 5 ਮਿੰਟਾਂ ਬਾਅਦ ਦੇਖੋਗੇ ਤੁਸੀਂ, ਇਹਨਾਂ ਨੇ ਆਪਣਾ ਜਿਹੜਾ ਪਾਣੀ ਛੱਡਣਾ ਸੀ ਛੱਡਤਾ। ਹੁਣ ਆਪਾਂ ਇਹਦੇ ਵਿੱਚ ਹੀ ਮਿਕਸ ਕਰਾਂਗੇ ਜੀ 2 ਕੱਪ ਆਟੇ ਦੇ। ਪਾਣੀ ਵਗੈਰਾ ਆਪਾਂ ਬਿਲਕੁਲ ਨਹੀਂ ਨਿਚੋੜਿਆ, ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖਿਓ। ਜਿੰਨੇ ਕਿ ਤੁਸੀਂ ਪਰੌਂਠੇ ਤਿਆਰ ਕਰਨੇ ਆ, ਉਸ ਹਿਸਾਬ ਨਾਲ ਤੁਸੀਂ ਆਟਾ ਪਾ ਲਿਓ, ਪਰ 2 ਕੱਪ ਆਟੇ ਦੇ ਵਿੱਚ ਤੁਸੀਂ 7 ਤੋਂ 8 ਪਰੌਂਠੇ ਜਿਹੜੇ ਆਰਾਮ ਨਾਲ ਬਣਾਓਗੇ। ਤੇ ਦੇਖੋ ਜੀ, ਆਪਾਂ ਆਟੇ ਨੂੰ ਇਸੇ ਤਰੀਕੇ ਨਾਲ ਹੀ ਗੁੰਨਣਾ ਸ਼ੁਰੂ ਕਰਤਾ। ਇਹਦੇ ਵਿੱਚ ਪਾਣੀ ਵਗੈਰਾ ਬਿਲਕੁਲ ਨਹੀਂ ਪਾਇਆ, ਕਿਉਂਕਿ ਜਿਹੜਾ ਮੂਲੀਆਂ ਵਾਲਾ ਪਾਣੀ ਹੈ ਤਾਂ ਉਸੇ ਨਾਲ ਹੀ ਆਪਣਾ ਬਹੁਤ ਸਾਰਾ ਆਟਾ ਜਿਹੜਾ ਗੁੰਨਿਆ ਗਿਆ। ਜੇ ਪਾਣੀ ਦੀ ਜ਼ਰੂਰਤ ਪਵੇ ਤਾਂ ਤੁਸੀਂ ਇਸ ਹਿਸਾਬ ਨਾਲ ਹੱਥ ਉੱਪਰ ਰੱਖ ਕੇ ਥੋੜ੍ਹਾ ਜਿਹਾ ਪਾਣੀ ਪਾਉਣਾ। 2 ਕੁ ਸਪੂਨ ਹੀ ਇਹਦੇ ਵਿੱਚ ਪਾਣੀ ਦੇ ਪਏ ਹੈਗੇ ਬਿਲਕੁਲ। ਤੇ ਆਟਾ ਦੇਖੋ ਆਪਣਾ ਹੋ ਗਿਆ ਜੀ ਤਿਆਰ। ਬਾਕੀ ਇਹ ਨਾ ਜ਼ਿਆਦਾ ਤੁਸੀਂ ਸਖਤ ਕਰਨਾ ਤੇ ਨਾ ਜ਼ਿਆਦਾ ਤੁਸੀਂ ਸੌਫਟ ਰੱਖਣਾ। ਤੇ ਇਹਨੂੰ ਆਪਾਂ ਗੁੰਨ ਲਾਂਗੇ ਜੀ ਇਸੇ ਤਰੀਕੇ ਨਾਲ ਹੌਲੀ ਹੌਲੀ, ਤੇ ਸਾਰਾ ਸਮਾਨ ਆਪਣਾ ਜਿਹੜਾ ਹੈਗਾ ਇਹਦੇ ਵਿੱਚ ਮਿਕਸ ਹੋ ਗਿਆ। ਆਟੇ ਨੂੰ ਆਪਾਂ ਜੀ ਵਧੀਆ ਜਿਹੇ ਤਰੀਕੇ ਨਾਲ ਗੁੰਨ ਲਿਆ ਤੇ ਇਹਨੂੰ ਇੱਕ ਸਾਈਡ ਤੇ ਲਗਾਤਾ। ਕਿਸੇ ਵੀ ਪੌਣੇ ਨਾਲ ਤੁਸੀਂ ਜਾਂ ਕਿਸੇ ਵੀ ਪਲੇਟ ਵਗੈਰਾ ਨਾਲ ਇਹਨੂੰ ਢੱਕ ਦਿਓ ਤੇ 10 ਮਿੰਟਾਂ ਲਈ ਇਹਨੂੰ ਸਾਈਡ ਤੇ ਰੱਖ ਦਿਓ। ਘੱਟ ਤੋਂ ਘੱਟ 10 ਮਿੰਟਾਂ ਲਈ ਤੁਸੀਂ ਜ਼ਰੂਰ ਰੱਖਿਓ, ਜੇ 10-5 ਮਿੰਟ ਜ਼ਿਆਦਾ ਹੋ ਜਾਣਗੇ ਤਾਂ ਕੋਈ ਗੱਲ ਨਹੀਂ। ਤੇ ਉਸ ਤੋਂ ਬਾਅਦ ਜੀ ਆਪਾਂ ਇਹਦੇ ਉੱਪਰ ਲਗਾਵਾਂਗੇ ਦੇਸੀ ਘਿਓ ਤੇ ਇਹਨੂੰ ਹਲਕੀ ਜਿਹੀ ਮੁੱਕੀ ਦੇ ਲਾਂਗੇ ਚੰਗੀ ਤਰ੍ਹਾਂ। ਤੇ ਆਟਾ ਆਪਣਾ ਬਿਲਕੁਲ ਤਿਆਰ ਹੈ, ਬੜਾ ਹੀ ਸੌਫਟ ਜਿਹਾ ਇਹ ਗੁੰਨਿਆ ਗਿਆ ਤੇ ਬਹੁਤ ਹੀ ਵਧੀਆ ਇਹਦੇ ਮਜ਼ੇਦਾਰ ਜੇ ਬਣਨਗੇ ਹੁਣ ਪਰੌਂਠੇ। ਫਿਰ ਲੈ ਲਿਓ ਜੀ ਤੁਸੀਂ ਇਹਦਾ ਪੇੜਾ, ਤੇ ਆਮ ਪੇੜਿਆਂ ਨਾਲ ਤੁਸੀਂ ਇਹ ਥੋੜ੍ਹਾ ਜਿਹਾ ਮੋਟਾ ਲਿਓ ਤੇ ਉਸੇ ਤਰੀਕੇ ਨਾਲ ਵੇਲ ਲਿਓ ਜਿਵੇਂ ਤੁਸੀਂ ਰੋਟੀ ਨੂੰ ਵੇਲਦੇ ਹੋਗੇ। ਤੇ ਇਹਨੂੰ ਵੇਲਣ ਵਿੱਚ ਤੁਹਾਨੂੰ ਬਿਲਕੁਲ ਪਰੇਸ਼ਾਨੀ ਨਹੀਂ ਆਊਗੀ। ਜਦੋਂ ਆਪਾਂ ਮੂਲੀਆਂ ਵਗੈਰਾ ਬਾਅਦ ਵਿੱਚ ਦੇਖੋ ਭਰਦੇ ਹਾਂ ਤਾਂ ਪਾਣੀ ਛੱਡ ਜਾਂਦੀ ਹੈ, ਚਕਲਾ ਵੀ ਗਿੱਲਾ ਹੋ ਜਾਂਦਾ ਤੇ ਪਰੌਂਠਾ ਵੀ ਸਹੀ ਨਹੀਂ ਬਣਦਾ। ਤੇ ਇਹਦੇ ਵਿੱਚ ਆਪਾਂ ਢੇਰ ਸਾਰੀਆਂ ਪਾਈਆਂ ਮੂਲੀਆਂ ਤੇ ਦੇਖੋ ਵਿਚਾਲੇ ਭਰਿਆ ਦੇਸੀ ਘਿਓ। ਤੇ ਜਿਹੜਾ ਅੱਜ ਪਰੌਂਠਾ ਉਹ ਆਪਾਂ ਚਾਰ ਖੁੰਝਾ ਬਣਾਵਾਂਗੇ, ਇਹਨੂੰ ਆਪਾਂ ਚੌਰਸ ਪਰੌਂਠਾ ਬਣਾਵਾਂਗੇ ਕਿਉਂਕਿ ਅੱਜ ਆਪਾਂ ਗੋਲ ਨਹੀਂ ਤਿਆਰ ਕਰਾਂਗੇ। ਬੜੇ ਹੀ ਸਿੰਪਲ ਜਿਹੇ ਤਰੀਕੇ ਨਾਲ ਆਪਾਂ ਇਹਨੂੰ ਵੇਲ ਲਿਆ ਤੇ ਉਸੇ ਤਰੀਕੇ ਨਾਲ ਹੀ ਲਾਵਾਂਗੇ ਜੀ ਤਵੇ ਦੇ ਉੱਤੇ ਘਿਓ ਤੇ ਇਹਨੂੰ ਪਾਵਾਂਗੇ। ਜਿੰਨੇ ਮਰਜ਼ੀ ਪਰੌਂਠੇ ਤੁਸੀਂ ਇਹਦੇ ਤਿਆਰ ਕਰਦੇ ਜਾਇਓ, ਬਾਕੀ ਬੜੀ ਛੇਤੀ ਬਣਨਗੇ ਕਿਉਂਕਿ ਇਹਨਾਂ ਵਿੱਚ ਅਲੱਗ-ਅਲੱਗ ਕੋਈ ਸਮਾਨ ਤੁਹਾਨੂੰ ਪਾਉਣ ਦੀ ਲੋੜ ਨਹੀਂ। ਇੱਕੋ ਟਾਈਮ 'ਚ ਆਪਾਂ ਆਟਾ ਬਣਾ ਲਿਆ ਤੇ ਉਸ ਤੋਂ ਬਾਅਦ ਜੀ ਹੁਣ ਲਗਾਤਾਰ ਤੁਸੀਂ ਜਿੰਨੇ ਜਣਿਆਂ ਨੂੰ ਮਰਜ਼ੀ ਪਰੌਂਠੇ ਖਵਾਈ ਜਾਇਓ ਤੇ ਜਿਹੜਾ ਇਹਦਾ ਟੇਸਟ ਹੈ ਉਹ ਲਾਜਵਾਬ ਹੈ, ਕਿਉਂਕਿ ਮੂਲੀ ਦਾ ਰਸ ਆਪਾਂ ਬਿਲਕੁਲ ਖਰਾਬ ਨਹੀਂ ਕੀਤਾ, ਉਹ ਸਾਰਾ ਆਟੇ ਵਿੱਚ ਹੀ ਹੈ। ਉਸੇ ਤਰ੍ਹਾਂ ਹੀ ਦੋਨੇ ਪਾਸਿਓਂ ਆਪਾਂ ਚੋਪੜ ਰਹੇ ਹਾਂ ਇਹਨੂੰ ਚੰਗੀ ਤਰ੍ਹਾਂ ਘਿਓ ਲਗਾ ਕੇ। ਘਿਓ ਹੈ ਜਿਹੜਾ ਆਪਾਂ ਉਹ ਦੇਸੀ ਲਗਾਉਣੇ ਆ, ਤੁਹਾਨੂੰ ਹਰ ਵੀਡੀਓ 'ਚ ਕਹਿੰਦੇ ਆ, ਤੁਸੀਂ ਵੀ ਜੇ ਘਿਓ ਵਰਤੋ ਤਾਂ ਘਰ ਦਾ ਦੇਸੀ ਵਰਤਿਆ ਕਰੋ, ਰਿਫਾਈਨਡ ਵਗੈਰਾ ਵਿੱਚ ਪਰੌਂਠੇ ਤੁਸੀਂ ਬਿਲਕੁਲ ਨਾ ਬਣਾਇਆ ਕਰੋ। ਦੇਖੋ ਜੀ ਆਪਣਾ ਪਰੌਂਠਾ ਹੋ ਗਿਆ ਤਿਆਰ। ਬਾਕੀ ਜਿਨ੍ਹਾਂ ਨੂੰ ਘਿਓ ਪਸੰਦ ਨਹੀਂ ਤਾਂ ਬਈ ਉਹ ਇਹਦੀ ਰੋਟੀ ਬਣਾ ਕੇ ਵੀ ਖਾ ਸਕਦੇ ਆ, ਸਭ ਤੋਂ ਵਧੀਆ ਇਹ ਗੱਲ ਹੈ। ਤੇ ਆਪਾਂ ਦੇਖੋ ਸਿੰਪਲ ਤਰੀਕੇ ਨਾਲ ਵੇਲਾਂਗੇ ਜੀ ਇਹਦੀ ਰੋਟੀ ਤੇ ਫਿਰ ਹੁਣ ਇਹਨੂੰ ਪਕਾਵਾਂਗੇ। ਇੰਨੀ ਜ਼ਿਆਦਾ ਇਹ ਵੀ ਸੌਫਟ ਬਣੂਗੀ ਕਿ ਤੁਹਾਨੂੰ ਲੱਗਣਾ ਹੀ ਨਹੀਂ ਕਿ ਤੁਸੀਂ ਪਰੌਂਠਾ ਖਾ ਰਹੇ ਹੋ ਜਾਂ ਫਿਰ ਰੋਟੀ ਖਾ ਰਹੇ ਹੋਗੇ। ਤੇ ਉਹ ਤੁਹਾਡੀ ਮਰਜ਼ੀ ਹੈ, ਉਹਨੂੰ ਬਾਅਦ ਵਿੱਚ ਤੁਸੀਂ ਨੀਚੋਂ ਚੋਪੜੋ ਚਾਹੇ ਨਾ ਚੋਪੜੋ, ਘਿਓ ਲਗਾਉਣਾ ਆਪਣੀ ਮਰਜ਼ੀ। ਤੇ ਆਪਣੀ ਜੀ ਰੋਟੀ ਵੀ ਤਿਆਰ ਹੋ ਗਈ ਤੇ ਬਹੁਤ ਸਾਰੇ ਪਰੌਂਠੇ ਵੀ ਬਣ ਕੇ ਤਿਆਰ ਹੋ ਗਏ। ਬਾਕੀ ਜਿਹੜਾ ਇਹਦੇ ਵਿੱਚ ਨਿੱਕੀਆਂ ਨਿੱਕੀਆਂ ਤੁਹਾਨੂੰ ਗੱਲਾਂ ਦੱਸੀਆਂ ਗਈਆਂ, ਸਾਰੀਆਂ ਦਾ ਤੁਸੀਂ ਧਿਆਨ ਰੱਖਣਾ ਹੈਗਾ। ਚੌਪ ਕਰਿਓ ਝਟਪਟ, ਗ੍ਰੇਟ ਕਰਨ ਦੀ ਲੋੜ ਨਹੀਂ, ਨਿਚੋੜਨ ਦੀ ਲੋੜ ਨਹੀਂ, ਸਾਰੇ ਮਸਾਲੇ ਪਾ ਕੇ ਮਜ਼ੇਦਾਰ ਜਿਹਾ ਸਮਾਨ ਬਣਾ ਲਿਓ। ਉਸ ਤੋਂ ਬਾਅਦ ਜੀ ਸਰਦੀ ਦਾ ਟਾਈਮ ਹੈ, ਮਜ਼ੇਦਾਰ ਜੇ ਪਰੌਂਠੇ ਦੇਖੋ ਬਣਾ ਬਣਾ ਕੇ ਇੱਕ ਸਾਈਡ ਤੇ ਰੱਖ ਕੇ ਸਭ ਨੂੰ ਕਰਿਓ ਸਰਵ, ਤੁਹਾਡੀ ਬੜੀ ਤਾਰੀਫ ਹੋਊਗੀ। ਟਰਾਈ ਕਰਕੇ ਜ਼ਰੂਰ ਦੇਖਿਓ, ਬੜੀ ਸੌਖੀ ਜੀ ਰੈਸਿਪੀ ਹੈ। ਤੇ ਹੁਣ ਝਟਪਟ ਤੁਸੀਂ ਮੂਲੀ ਦੇ ਪਰੌਂਠੇ ਬਣਾ ਕੇ ਕਿਸੇ ਟਾਈਮ ਵੀ ਖਾ ਸਕਦੇ ਹੋ। ਜਿਹੜੇ ਬਣਾਉਂਦੇ ਆ ਬਾਈ ਬਹੁਤ ਵਧੀਆ, ਤੇ ਜਿਹੜੇ ਨਹੀਂ ਬਣਾਉਂਦੇ ਟਰਾਈ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਕਰ।